ਸਾਬਕਾ DSP Balwinder Singh Sekhon ਨੂੰ high court ਨੇ ਰਾਹਤ ਦੇ ਦਿੱਤੀ ਹੈ, ਯਾਨੀ ਕਿ ਉਹਨਾਂ ਨੂੰ ਮੁਆਫੀ ਦੇ ਦਿੱਤੀ ਹੈ। high court ਦੇ ਜੱਜਾਂ ਖਿਲਾਫ ਇੱਕ ਟਿੱਪਣੀ ਦਾ ਮਾਮਲਾ ਸੀ ਜੋ high court ਵਿੱਚ ਸੀ, ਸੋ ਜਿਸ ਨੂੰ ਲੈ ਕੇ ਹੁਣ high court ਨੇ ਰਾਹਤ ਦਿੱਤੀ ਹੈ Balwinder Singh Sekhon ਨੂੰ। high court ਦੇ ਜੱਜਾਂ ਖਿਲਾਫ ਟਿੱਪਣੀ ਕਰਨ ਦੇ ਮਾਮਲੇ 'ਚ ਪੰਜਾਬ ਅਤੇ ਹਰਿਆਣਾ high court ਨੇ ਸਾਬਕਾ DSP Balwinder Singh Sekhon ਨੂੰ ਮੁਆਫੀ ਦਿੱਤੀ ਹੈ। ਕਿਹਾ ਕਿ ਆਪਣੇ ਕੀਤੇ ਤੇ ਉਹਨਾਂ ਨੂੰ ਪਛਤਾਵਾ ਹੈ, ਸ਼ਰਤ ਮੁਆਫੀ ਮੰਗ ਰਹੇ ਨੇ ਬਿਨਾਂ ਸ਼ਰਤ ਤੋਂ ਉਹ, ਤਾਂ ਹੁਣ ਉਹਨਾਂ ਨੂੰ ਮੁਆਫ ਕੀਤਾ ਜਾ ਸਕਦਾ ਹੈ, ਪਰ ਭਵਿੱਖ ਵਿੱਚ ਅਜਿਹੀਆਂ ਕਾਰਵਾਈਆਂ ਨਾ ਦੁਹਰਾਉਣ ਦੀ ਚੇਤਾਵਨੀ ਵੀ ਦਿੱਤੀ ਗਈ ਹੈ। high court ਨੇ ਉਹਨਾਂ ਨੂੰ ਮੁਆਫੀ ਦੇ ਨਾਲ ਨਾਲ ਇੱਕ ਹਫ਼ਤੇ ਦੇ ਅੰਦਰ 10 ਰੁੱਖ ਨੇ ਜਿਹੜੇ ਉਹ ਲਗਾਉਣ ਦਾ ਹੁਕਮ ਦਿੱਤਾ ਹੈ। ਸੋ Balwinder Singh Sekhon ਦਾ ਇਹ ਮਾਮਲਾ ਸੀ high court ਦੇ ਵਿੱਚ। ਦਰਅਸਲ ਸਾਲ 2023 ਵਿੱਚ high court ਵਿੱਚ ਚੱਲ ਰਹੇ ਬਹੁ ਕਰੋੜੀ ਡਰੱਗ ਰੈਕੇਟ ਕੇਸ ਦੌਰਾਨ Balwinder Singh Sekhon ਨੇ high court ਦੇ ਜੱਜਾਂ ਬਾਰੇ ਕਈ ਟਿੱਪਣੀਆਂ ਕੀਤੀਆਂ ਸੀ। high court ਵਿੱਚ ਹੀ high court ਦੇ ਜੱਜਾਂ ਖਿਲਾਫ ਨਾਅਰੇਬਾਜ਼ੀ ਵੀ ਕੀਤੇ ਜਾਣ ਦੀ ਖਬਰਾਂ ਸੀ, ਜਿਸ ਤੋਂ ਬਾਅਦ high court ਨੇ ਉਹਨਾਂ ਨੂੰ ਅਪਰਾਧਿਕ ਮਾਣਹਾਨੀ ਦਾ ਦੋਸ਼ੀ ਠਹਿਰਾਇਆ ਅਤੇ 6 ਮਹੀਨੇ ਦੀ ਸਜ਼ਾ ਸੁਣਾਈ ਸੀ। ਬਾਅਦ ਵਿੱਚ ਉਹਨਾਂ ਨੇ ਜਾਣਕਾਰੀ ਮੁਤਾਬਿਕ ਜੋ ਹੁਣ ਜਾਣਕਾਰੀ ਹੈ ਮੁਆਫੀ ਮੰਗੀ ਹੈ ਤੇ high court ਨੂੰ ਭਰੋਸਾ ਦਿੱਤਾ ਹੈ ਕਿ ਉਹ ਭਵਿੱਖ ਵਿੱਚ ਅਜਿਹਾ ਕੁਝ ਨਹੀਂ ਦੁਹਰਾਉਣਗੇ। ਸੋ ਉਹਨਾਂ ਨੇ ਸੋਸ਼ਲ ਮੀਡੀਆ ਤੋਂ ਇਤਰਾਜ਼ਯੋਗ ਪੋਸਟਾਂ ਨੂੰ ਵੀ ਹਟਾ ਦਿੱਤਾ ਸੀ। 7 ਜੁਲਾਈ ਨੂੰ ਸਾਰੀਆਂ ਧਿਰਾਂ ਦੀਆਂ ਦਲੀਲਾਂ ਸੁਣਨ ਤੋਂ ਬਾਅਦ high court ਨੇ ਪਟੀਸ਼ਨ ਤੇ ਆਪਣਾ ਫੈਸਲਾ ਸੁਰੱਖਿਅਤ ਰੱਖ ਲਿਆ ਸੀ। ਸੋ ਹੁਣ ਫੈਸਲਾ ਸੁਣਾਉਂਦੇ ਹੋਏ high court ਨੇ ਸੇਖੋਂ ਨੂੰ ਮੁਆਫ ਕਰ ਦਿੱਤਾ ਤੇ ਉਹਨਾਂ ਨੂੰ ਦੋਸ਼ਾਂ ਤੋਂ ਬਰੀ ਕਰ ਦਿੱਤਾ, ਪਰ ਨਾਲ ਹੀ ਉਹਨਾਂ ਨੂੰ 15 ਦਿਨਾਂ ਦੇ ਅੰਦਰ ਅੰਦਰ 10 ਰੁੱਖ ਲਗਾਉਣ ਦਾ ਵੀ ਹੁਕਮ ਦਿੱਤਾ ਹੈ। ਸੋ Balwinder Singh Sekhon ਕਾਫੀ ਲੰਬਾ ਸਮਾਂ ਸਿਆਸਤ ਨੂੰ ਲੈ ਕੇ ਸਰਗਰਮ ਰਹੇ ਨੇ, ਕਿਉਂਕਿ ਉਹ ਵੱਖ-ਵੱਖ ਆਗੂਆਂ ਦੇ ਉੱਤੇ ਦੋਸ਼ ਵੀ ਲਗਾਉਂਦੇ ਰਹੇ ਨੇ, ਬਗਾਵਤ ਵੀ ਸਰਕਾਰ ਦੇ ਖਿਲਾਫ ਕਰਦੇ ਰਹੇ ਨੇ। ਸੋ ਇਸੇ ਦੌਰਾਨ high court ਦੇ ਜੱਜਾਂ ਨੂੰ ਲੈ ਕੇ ਵੀ ਟਿੱਪਣੀਆਂ ਜੋ ਹੋਈਆਂ, ਸੋ ਉਸ ਨੂੰ ਲੈ ਕੇ Balwinder Singh Sekhon ਘਿਰਦੇ ਨਜ਼ਰ ਆਏ ਸੀ high court ਵਿੱਚ। ਸੋ ਹੁਣ high court ਨੇ ਉਹਨਾਂ ਨੂੰ ਰਾਹਤ ਦਿੱਤੀ ਹੈ, ਉਹਨਾਂ ਨੂੰ ਬਰੀ ਕਰ ਦਿੱਤਾ ਹੈ।